ਸਤਿ ਸ਼੍ਰੀ ਅਕਾਲ ਦਾ TV NRI ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸੁਖਮਨ ਚੀਮਾ। ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਪੰਜਾਬ ਦੇ ਵਿੱਚ ਤਾਬੜਤੋੜ ਗੋਲੀਆਂ ਚੱਲੀਆਂ ਨੇ। ਇੰਨਾ ਹੀ ਨਹੀਂ ਬਲਕਿ ਤਾਬੜਤੋੜ ਗੋਲੀਆਂ ਚਲਾਉਣ ਦੀ ਵੀਡੀਓ ਆ ਜਿਹੜੀ ਉਹ ਵੀ ਸਾਹਮਣੇ ਆ ਚੁੱਕੀ ਆ। ਸੋਸ਼ਲ ਮੀਡੀਆ ਦੇ ਉੱਪਰ ਪੋਸਟ ਪਾ ਕੇ ਇਸ ਗੱਲ ਦੀ ਜ਼ਿੰਮੇਵਾਰੀ ਲਈ ਗਿਆ। ਤਿੰਨ ਤੋਂ ਚਾਰ ਜਿਹੜੇ ਫਾਇਰ ਨੇ ਉਹ ਕੱਢੇ ਗਏ ਨੇ, ਜਿਸ ਦੇ ਵਿੱਚ ਇੱਕ ਵਿਅਕਤੀ ਦੇ ਲੱਤ ਦੇ ਵਿੱਚ ਗੋਲੀਆਂ ਵੀ ਲੱਗੀਆਂ ਨੇ। ਮੋਗਾ ਦੇ ਜੀਰਾ ਰੋਡ ਦੇ ਉੱਪਰ ਪਾਰਸ ਮਸਾਲਾ ਫੈਕਟਰੀ ਦੇ ਕੋਲ ਕੁਝ ਵਿਅਕਤੀ ਨੇ ਜਿਹੜੇ ਗੱਡੀ ਦੇ ਵਿੱਚ ਸਵਾਰ, ਮੋਟਰਸਾਈਕਲ ਦੇ ਉੱਪਰ ਸਵਾਰ ਹੋ ਕੇ ਆਉਂਦੇ ਨੇ। ਅਚਾਨਕ ਜਿਹੜੇ ਲੇਬਰ ਵਾਲੇ ਪ੍ਰਵਾਸੀ ਮਜ਼ਦੂਰ ਹੁੰਦੇ ਨੇ, ਉਹ ਰਸਤੇ ਦੇ ਵਿੱਚ ਲੰਘ ਰਹੇ ਹੁੰਦੇ ਨੇ, ਉਹਨਾਂ ਦੇ ਉੱਪਰ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਨੇ। ਜਾਨ ਬਚਾਉਣ ਦੇ ਲਈ ਕੁਝ ਲੋਕ ਭੱਜਦੇ ਨਜ਼ਰ ਆਉਂਦੇ ਨੇ। ਇੱਥੋਂ ਤੱਕ ਕਿ ਜਿਹੜੇ ਲੋਕਾਂ ਨੇ ਫਾਇਰਿੰਗ ਕੀਤੀ, ਖੁਦ ਜਿਹੜੀ ਉਸ ਦੀ ਜਿਹੜੀ ਵੀਡੀਓ ਵੀ ਲਾਈਵ ਰਿਕਾਰਡ ਕੀਤੀ, ਸੋਸ਼ਲ ਮੀਡੀਆ ਦੇ ਉੱਪਰ ਪੋਸਟ ਪਾ ਕੇ ਉਸ ਦੀ ਜ਼ਿੰਮੇਵਾਰੀ ਵੀ ਆ ਜਿਹੜੀ ਉਹ ਲਈ ਗਈ ਆ। ਮਾਮਲੇ ਦੀ ਜਾਂਚ ਕਰਨ ਦੇ ਲਈ ਹਾਲਾਂਕਿ ਪੁਲਿਸ ਪ੍ਰਸ਼ਾਸਨ ਜਿਹੜਾ ਉਹ ਪਹੁੰਚਿਆ, ਪਰ ਇਸੇ ਦੇ ਵਿਚਾਲੇ ਇੱਕ ਖਬਰ ਹੈ ਕਿ ਇੱਕ ਪ੍ਰਵਾਸੀ ਮਜ਼ਦੂਰ ਦੀ ਲੱਤ ਦੇ ਵਿੱਚ ਗੋਲੀ ਲੱਗੀ ਆ, ਜਿਸ ਨੂੰ ਜਿਹੜਾ ਇਲਾਜ ਦੇ ਲਈ ਫਰੀਦਕੋਟ ਦੇ ਜਿਹੜਾ ਹਸਪਤਾਲ ਦੇ ਵਿੱਚ ਰੈਫਰ ਕਰ ਦਿੱਤਾ ਗਿਆ। ਤੇ ਉਧਰਲੇ ਪਾਸੇ ਸੋਸ਼ਲ ਮੀਡੀਆ ਦੇ ਉੱਪਰ ਪਈ ਪੋਸਟ ਦੇ ਵਿੱਚ ਜ਼ਿੰਮੇਵਾਰੀ ਲਈ ਗਈ ਆ ਕਿ ਜਿਹੜੇ ਯੂਪੀ ਬਿਹਾਰ ਦੇ ਜਿਹੜੇ ਲੋਕ ਨੇ, ਉਹਨਾਂ ਦੇ ਉੱਪਰ ਜਿਹੜੀ ਗੋਲੀ ਚੱਲੀ ਆ ਜਲਾਲ ਪਿੰਡ ਦੇ ਵਿੱਚ, ਉਸ ਦੇ ਵਿੱਚ ਲਿਖਿਆ ਕਿ ਅਸੀਂ ਲਾਡੀ ਭਲਵਾਨ ਅਤੇ ਨਿਰਵੈਰ ਸਿੰਘ ਨੇ ਚਲਵਾਈ ਆ, ਜਾਣੀ ਕਿ ਉਸ ਦੀ ਜ਼ਿੰਮੇਵਾਰੀ ਲਈ ਗਈ। ਉਹਨਾਂ ਕਿਹਾ ਕਿ ਇਹ ਸਾਡਾ ਰੋਸ ਹੈ ਜੋ ਇਹਨਾਂ ਲੋਕਾਂ ਨੇ ਪੰਜਾਬ ਨੂੰ ਜਿਹੜਾ ਆਪਣੇ ਪਿਓ ਦੀ ਜੱਦੀ ਮਲਕੀਅਤ ਸਮਝੀ ਬੈਠੇ ਦੇ ਖਿਲਾਫ ਹੈ। ਜਾਣੀ ਕਿ ਇਹ ਜਿਹੜੇ ਸ਼ਬਦ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ, ਇਹ ਸੋਸ਼ਲ ਮੀਡੀਆ ਦੇ ਉੱਪਰ ਇੱਕ ਪੋਸਟ ਸਾਂਝੀ ਕਰਕੇ ਜਿਹੜੀ ਇਹ ਜ਼ਿੰਮੇਵਾਰੀ ਲਈ ਗਿਆ। ਹਾਲਾਂਕਿ ਅਸੀਂ ਇਸ ਦੀ ਪੁਸ਼ਟੀ ਨਹੀਂ ਕਰਦੇ, ਪਰ ਇਹ ਸੋਸ਼ਲ ਮੀਡੀਆ ਦੇ ਉੱਪਰ ਜਿਹੜੀ ਜ਼ਿੰਮੇਵਾਰੀ ਲਈ ਗਿਆ। ਇਸ ਦੇ ਵਿੱਚ ਇਹ ਵੀ ਲਿਖਿਆ ਗਿਆ ਕਿ ਬਾਹਰੋਂ ਆ ਕੇ ਲੋਕ ਪੰਜਾਬ ਦੇ ਵਿੱਚ ਚੌਧਰ ਕਰਦੇ ਨੇ ਤੇ ਪੰਜਾਬ ਦਾ ਮਾਹੌਲ ਖਰਾਬ ਕਰਦੇ ਨੇ। ਇਸ ਤਰੀਕੇ ਦੀਆਂ ਬਹੁਤ ਸਾਰੀਆਂ ਗੱਲਾਂ ਲਿਖੀਆਂ ਗਈਆਂ ਨੇ ਤੇ ਸੋਸ਼ਲ ਮੀਡੀਆ ਦੇ ਉੱਪਰ ਜ਼ਿੰਮੇਵਾਰੀ ਲਈ ਗਿਆ। ਤੇ ਉਧਰਲੇ ਪਾਸੇ ਜਿਹੜਾ ਪੰਜਾਬ ਪੁਲਿਸ ਪਹੁੰਚੀ ਆ, ਮਾਮਲਾ ਦਰਜ ਕਰਕੇ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਤੇ ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਜ਼ਿਕਰਯੋਗ ਇਹ ਵੀ ਆ ਕਿ ਪੰਜਾਬ ਦੇ ਵਿੱਚ ਇਸ ਸਾਰੀ ਅਮਨ ਕਾਨੂੰਨ ਦੀ, ਲਾਅ ਐਂਡ ਆਰਡਰ ਦੀ ਜਿਹੜੀ ਸਥਿਤੀ ਨੂੰ ਬਹਾਲ ਰੱਖਣ ਦੇ ਲਈ ਆਪਰੇਸ਼ਨ ਪ੍ਰਹਾਰ 2 ਚੱਲ ਰਿਹਾ ਤੇ ਉਸ ਦੇ ਵਿਚਾਲੇ ਮੋਗਾ ਦੇ ਜ਼ੀਰਾ ਰੋਡ ਦੇ ਉੱਪਰ ਤਾਬੜਤੋੜ ਗੋਲੀਆਂ ਚੱਲੀਆਂ ਨੇ। ਸੋਸ਼ਲ ਮੀਡੀਆ ਦੇ ਉੱਪਰ ਇਸ ਦੀ ਜਿਹੜੀ ਵੀਡੀਓ ਆ ਉਹ ਵੀ ਜਿਹੜੀ ਸਾਂਝੀ ਕਰ ਦਿੱਤੀ ਗਈ ਹੈ।
वैसे तो कुछ नहीं हुआ, वो काम करके रोटी खाने जा रहा था तभी अशोक माझी और शिबोध माझी। इसी उपरांत उधर से दो एक बंदा आया गाड़ी पे, इसके बाद उसको तीन चार गोलियां चलाई, इसमें तीन लगा है, एक नहीं लगा।
किसको गोली लगी है?
अशोक माझी, शिबोध माझी।
क्या हालत क्या है उसकी?
हालत ठीक नाजुक ही है।
तो जो गाड़ी पे आए थे वो कौन लोग थे, जानते थे उसको?
उसको नहीं पहचानते।
हाँ, फिर क्या कहते क्या जब आए थे वो?
जब आए तो उसे बातचीत कुछ नहीं हुआ है, सीधा ऐसे गोली चलाया और चला गया।
कितनी गोलियां चली?
चार गोली चला।
लगी
तीन लगा है।
गाड़ी में कितने लोग थे?
गाड़ी में तीन बंदा था।
कोई दुश्मनी थी अशोक की?
कोई दुश्मनी नहीं।
अशोक क्या काम करता है?
मजदूरी का काम करता है।
मजदूरी का काम है।
तो फिर उस पर क्यों गोली चलाई? क्यों?
उसके ऊपर क्यों गोली चलाई?
कोई पता नहीं कि क्यों गोली चलाया, नहीं चलाई, इसका कोई पता नहीं है। सीधा उधर से आया और गोली चला दिया।
कौन सी गाड़ी पे थे?
स्कूटरी था, स्कूटरी।
स्कूटरी थी?
हाँ जी।
स्कूटरी पे आए थे तीन?
स्कूटरी पे आए थे?
स्कूटरी पे तीन बंदा था।
एक स्कूटरी पे तीन बंदे थे?
हाँ जी।
तो किस तरह दिखते थे वो?
वो तो हम नहीं देखे उनको।
अच्छा।
तुम कहाँ थे वहां पे?
उस टाइम हम नहीं थे, हम बीएस में थे। वो हमारे साथ का बंदा है, उधर काम करके वापस हो रहा था तब पता लगा।
तो अभी उसकी हालत कैसी है?
अब अभी कैसी हालत है?
वैसे हालत उसका सही है।
सही है?
हाँ जी।
कहाँ कहाँ गोली लगी है उसके?
गोलियां वैसे कहाँ लगी?
गोली का पैर में लगी है।
पैर में लगा।
ਜੀ ਸਰ, ਕੀ ਅਪਡੇਟ ਨਿਕਲ ਕੇ ਸਾਹਮਣੇ ਆਈ ਹੈ?
ਅੱਜ 11 ਵਜੇ ਦੇ ਅਰਾਊਂਡ ਇੱਕ ਇੱਥੇ ਇਨਸੀਡੈਂਟ ਰਿਪੋਰਟ ਹੋਇਆ ਹੈ, ਜਿਹਦੇ ਵਿੱਚ ਇੱਕ ਅਸ਼ੋਕ ਨਾਂ ਦੇ ਵਿਅਕਤੀ ਨੂੰ ਗਨ ਸ਼ਾਟ ਇੰਜਰੀ ਹੋਈ ਹੈ। ਉਹਨਾਂ ਦੇ ਲੈਗ ਦੇ ਵਿੱਚ ਜਿਹੜਾ ਇੱਕ ਫਾਇਰ ਲੱਗਿਆ ਹੈ। ਜਿਹੜੇ ਫਾਇਰ ਜਿਨ੍ਹਾਂ ਨੇ ਕੀਤਾ ਹੈ, ਉਹ ਤਿੰਨ ਬੰਦੇ ਹੈਗੇ ਸੀ ਮੋਟਰਸਾਈਕਲ ਤੇ। ਉਹਨਾਂ ਦੇ ਬਾਰੇ ਸਾਡੀ ਜਿਹੜੀ ਹੈ ਇਨਵੈਸਟੀਗੇਸ਼ਨ ਚੱਲ ਰਹੀ ਹੈ। ਮੋਟਿਵ ਹਜੇ ਤੱਕ ਜਿਹੜਾ ਹੈ ਉਹ ਪੂਰਾ ਕਲੀਅਰ ਨਹੀਂ ਹੋਇਆ, ਬਟ ਸਾਡੀ ਹਰ ਐਂਗਲ ਤੋਂ ਇਹਦੀ ਇਨਵੈਸਟੀਗੇਸ਼ਨ ਚੱਲ ਰਹੀ ਹੈ। ਸਾਨੂੰ ਇਹਦੇ ਵਿੱਚ ਕਾਫੀ ਕਲੂਜ਼ ਵੀ ਮਿਲੇ ਨੇ ਤੇ ਜਿਹੜੇ ਵੀ ਅਕਿਊਜ਼ਡ ਇਹਦੇ ਵਿੱਚ ਇਨਵੋਲਵ ਹੋਣਗੇ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਜਿਹੜੀ ਹੈ ਉਹ ਕੀਤੀ ਜਾਊਗੀ।
ਕੀ ਲੱਗ ਰਿਹਾ ਸਰ, ਇਹ ਕਿਉਂ ਫਾਇਰ ਕੀਤੇ ਗਏ? ਕੋਈ ਪੰਜਾਬ ਦਾ ਮਾਹੌਲ ਖਰਾਬ ਕਰਨ ਲਈ ਜਿਹੜੀ ਹੈ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ?
ਉਹ ਸਾਰਾ ਮੋਟਿਵ ਜਿਹੜਾ ਹੈ ਉਹ ਹਜੇ ਕਲੀਅਰ ਨਹੀਂ ਹੋਇਆ। ਅਸੀਂ ਹਰ ਐਂਗਲ ਤੋਂ ਜਿਹੜੀ ਹੈ ਇਹਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ। ਸਾਡੀ ਸਾਰੀ ਟੀਮਸ ਮੌਕੇ ਤੇ ਆ ਗਈ ਹੈ। ਸਾਡੀ CIA incharge, DSPD, SPD, local police station ਦੀ ਟੀਮਸ, ਸਾਰੀਆਂ ਟੀਮਾਂ ਅਸੀਂ ਸਾਰੇ ਰਲ ਕੇ ਇੱਕ ਜਿਹੜੀ ਹੈ ਸਾਰਿਆਂ ਨੂੰ ਟਾਸਕ ਦੇ ਕੇ ਅਸੀਂ ਇਹਨੂੰ ਮਿਸ਼ਨ ਮੋਡ ਤੇ ਕਰ ਰਹੇ ਹਾਂ ਤੇ ਜਲਦੀ ਜਿਹੜਾ ਪੂਰੇ ਮਾਮਲੇ ਨੂੰ ਹੱਲ ਕਰਕੇ ਜਿਹੜੇ ਅਕਿਊਜ਼ਡ ਹੈਗੇ ਨੇ ਉਹਨਾਂ ਨੂੰ ਅਰੈਸਟ ਕਰਾਂਗੇ ਤੇ ਸਾਰੀ ਗੱਲ ਕਲੀਅਰ ਹੋ ਜਾਊਗੀ।
ਸਰ, ਸੋਸ਼ਲ ਮੀਡੀਆ ਤੇ ਇੱਕ ਪੋਸਟ ਪਾ ਕੇ ਜ਼ਿੰਮੇਵਾਰੀ ਵੀ ਲਿੱਤੀ ਗਈ ਹੈ ਜੀ।
ਅਸੀਂ ਹਰ ਐਂਗਲ ਤੋਂ ਇਹਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ ਤੇ ਉਹਦੀ ਵੀ ਸਾਡੀ ਜਾਂਚ ਚੱਲ ਰਹੀ ਹੈ। ਬਾਕੀ ਅਸੀਂ ਕੋਈ ਵੀ ਜਿਹੜਾ ਐਂਗਲ ਹੈ ਉਹਨੂੰ ਰੂਲ ਆਊਟ ਨਹੀਂ ਕਰ ਰਹੇ। ਅਸੀਂ ਸਾਰੇ ਐਂਗਲਸ ਤੋਂ ਇਸ ਪੂਰੇ ਇਨਸੀਡੈਂਟ ਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ। ਜਿਹੜਾ ਵੀ ਐਂਗਲ ਇਹਦੇ ਵਿੱਚ ਇਨਵੋਲਵ ਹੋਊਗਾ, ਉਹਦੇ ਮੁਤਾਬਿਕ ਜਿਹੜੀ ਅੱਗੇ ਦੀ ਕਾਰਵਾਈ ਉਹ ਕੀਤੀ ਜਾਏਗੀ।
ਵੀਡੀਓ ਵੀ ਪੋਸਟ ਕੀਤੀ ਗਈ ਹੈ ਸਰ ਗੋਲੀਆਂ ਚਲਾਉਣ ਦੀ।
ਉਹ ਸਾਰਾ ਅਸੀਂ ਵੈਰੀਫਾਈ ਕਰ ਲੈਨੇ ਹਾਂ ਜੀ।
ਤੇ ਕੌਣ ਲੋਕ ਹੈ ਸਰ, ਕੀ ਸਮਝਦੇ ਹੋ, ਪੰਜਾਬ ਦਾ ਮਾਹੌਲ ਖਰਾਬ ਕੀਤਾ ਜਾ ਰਿਹਾ ਹੈ?
ਉਹ ਸਾਡੀ ਹਰ ਐਂਗਲ ਤੋਂ ਇਹਦੀ ਇਨਵੈਸਟੀਗੇਸ਼ਨ ਚੱਲ ਰਹੀ ਹੈ। ਜਿਹੜੇ ਉਹ ਵਿਕਟਿਮ ਹੈਗੇ, ਉਹਨਾਂ ਦੇ ਨਾਲ ਵੀ ਸਾਡੀ ਗੱਲਬਾਤ ਹੋਈ ਹੈ, ਉਹ ਆਊਟ ਆਫ ਡੇਂਜਰ ਨੇ। ਬਾਕੀ ਸਾਡੇ ਜਿਹੜੀ ਟੀਮ ਹੈ ਮੌਕੇ ਤੇ, ਟੈਕਨੀਕਲੀ ਵੀ ਅਸੀਂ ਇਹ ਤੇ ਵਰਕ ਕਰ ਰਹੇ ਹਾਂ ਤੇ ਹਿਊਮਨ ਇੰਟ ਦੇ ਬੇਸਿਸ ਤੇ ਵੀ ਅਸੀਂ ਸਾਰਾ ਇਹ ਤੇ ਵਰਕ ਕਰ ਰਹੇ ਹਾਂ। ਜਿਹੜੇ ਵੀ ਦੋਸ਼ੀ ਇਹਦੇ ਵਿੱਚ ਇਨਵੋਲਵ ਹੋਣਗੇ, ਉਹਨਾਂ ਨੂੰ ਬਖਸ਼ਿਆ ਨਹੀਂ ਜਾਏਗਾ।